ਐਤਵਾਰ ਨੂੰ ਸ੍ਰੀ ਗੁਰੂ ਰਵਿਦਾਸ ਭਵਨ ਪਿੰਡ ਰਾਮਗੜ੍ਹ ਵਿਖੇ ਸ਼ਹੀਦ ਕਰਤਾਰ ਸਿੰਘ ਸਰਾਭਾ ਨਗਰ ਅਤੇ ਸ਼ਹੀਦ ਸੋਹਣ ਸਿੰਘ ਢੇਸੀ ਹਾਲ ਵਿਖੇ ਭਾਰਤ ਦੀ ਜਨਵਾਦੀ ਨੌਜਵਾਨ ਸਭਾ DYFI ਜ਼ਿਲ੍ਹਾ ਜਲੰਧਰ ਕਪੂਰਥਲਾ ਦੀ 29ਵੀਂ ਜ਼ਿਲ੍ਹਾ ਕਾਨਫਰੰਸ ਜ਼ਿਲ੍ਹਾ ਪ੍ਰਧਾਨ ਸੁਖਵੀਰ ਸਿੰਘ ਢੰਡਾ, ਕਮਲਜੀਤ ਫਿਲੌਰ, ਸੰਨੀ ਮਾਹੂੰਵਾਲ ਅਤੇ ਜਸਕਰਨਜੀਤ ਸਿੰਘ ਕੰਗ ਦੀ ਪ੍ਰਧਾਨਗੀ ਹੇਠ ਸੰਪੰਨ ਹੋਈ। ਇਸ ਮੌਕੇ ਜਥੇਬੰਦੀ ਦੇ ਸੂਬਾ ਸਕੱਤਰ ਸੁਖਵਿੰਦਰ ਸਿੰਘ ਨਾਗੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਨੌਜਵਾਨਾਂ ਨੂੰ ਉਨ੍ਹਾਂ ਦੀਆਂ ਮੰਗਾਂ ਤੇ ਸਹੀ ਸੇਧ ਦੇਣ ਲਈ DYFI ਨੌਜਵਾਨ ਲਾਮਬੰਦ ਕਰ ਰਹੀ ਹੈ ਤੇ ਨੌਜਵਾਨਾਂ ਨੂੰ ਚਾਹੀਦਾ ਹੈ ਕਿ ਨਸ਼ਿਆਂ ਦਾ ਤਿਆਗ ਕਰਕੇ ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ ਸੁਨਾਮ ਅਤੇ ਗਦਰੀ ਬਾਬਿਆਂ ਅਤੇ ਦੇਸ਼ ਭਗਤਾਂ ਦੇ ਵਿਰਸੇ ਨਾਲ ਜੁੜਨ ਦੀ ਲੋੜ ਹੈ। ਇਸ ਮੌਕੇ DYFI ਦੀ 3 ਸਾਲ ਬਾਅਦ ਹੋਣ ਵਾਲੀ ਜਥੇਬੰਦਕ ਚੋਣ ਸਰਬਸੰਮਤੀ ਨਾਲ ਹੋਈ, ਜਿਸ ਵਿੱਚ ਸੁਖਵੀਰ ਸਿੰਘ ਢੰਡ ਪ੍ਰਧਾਨ, ਕਮਲਜੀਤ ਸਿੰਘ ਫਿਲੌਰ ਸਕੱਤਰ, ਸੰਨੀ ਮਾਹੂਵਾਲੀ ਖਜ਼ਾਨਚੀ, ਸੋਢੀ ਹੰਸ ਮਾਹੂਵਾਲ ਮੀਤ ਪ੍ਰਧਾਨ, ਅਵਤਾਰ ਸਿੰਘ ਡੁਆਣਾ ਜੁਆਇੰਟ ਸਕੱਤਰ ਅਤੇ ਪਰਮਿੰਦਰ ਕੁਮਾਰ ਜੁਆਇੰਟ ਸਕੱਤਰ ਚੁਣੇ ਗਏ, ਜਦੋਂ ਕਿ ਜਗਜੀਤ ਸਿੰਘ ਜੱਗਾ, ਮਨਜੀਤ ਭੱਟੀ, ਤਰਸੇਮ ਨਾਥ, ਅਸ਼ੋਕ ਕੁਮਾਰ, ਜੋਰਾਵਰ ਸਿੰਘ, ਪਵਨ ਕੁਮਾਰ ਸੰਗੋਵਾਲ ਜ਼ਿਲ੍ਹਾ ਕਮੇਟੀ ਦੇ ਮੈਂਬਰ ਚੁਣੇ ਗਏ ਅਤੇ ਜਦੋਂ ਕਿ 6 ਸੀਟਾਂ ਖਾਲੀ ਰੱਖੀਆਂ ਗਈਆਂ ਹਨ। ਇਸ ਮੌਕੇ ਕਿਸਾਨ ਸਭਾ ਦੇ ਆਗੂ ਨਰਿੰਦਰ ਸਿੰਘ ਜੌਹਲ, ਜਨਵਾਦੀ ਇਸਤਰੀ ਸਭਾ ਦੇ ਆਗੂ ਭੈਣ ਕ੍ਰਿਸ਼ਨਾ ਕੁਮਾਰੀ, ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਸਾਥੀ ਸੋਢੀ ਲਾਲ ਉੱਪਲ ਭੂਪਾ ਅਤੇ ਸੀਟੂ ਆਗੂ ਜਸਕਰਨਜੀਤ ਸਿੰਘ ਕੰਗ ਨੇ ਨੌਜਵਾਨਾਂ ਨੂੰ ਸੰਬੋਧਨ ਕੀਤਾ ਅਤੇ ਜਥੇਬੰਦੀ ਨਾਲ ਭਰਾਤਰੀ ਭਾਵ ਦਾ ਪ੍ਰਗਟਾਵਾ ਕੀਤਾ। ਅੰਤ ਵਿੱਚ ਜ਼ਿਲ੍ਹਾ ਕਮੇਟੀ ਨੇ ਫਿਲੌਰ ਯੂਨਿਟ ਵੱਲੋਂ ਕੀਤੇ ਯੋਗ ਪ੍ਰਬੰਧਾਂ ਲਈ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਲਾ ਦੀ ਖਾਸ ਰਿਪੋਰਟ।
ਦੂਰੋਂ ਨੇੜੇ ਆਏ ਹੋਏ ਮੇਰੇ ਇਨਕਲਾਬ ਸਾਥੀਆਂ ਨੂੰ DYFI ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। ਹੁਣ ਮੈਂ ਤੁਹਾਨੂੰ ਸੋਗ ਮਤਾ ਪੇਸ਼ ਕਰੂੰਗਾ। ਸਤਿਕਾਰਯੋਗ ਸਾਥੀਓ, ਅੱਜ ਦੀ ਇਸ ਕਾਨਫਰੰਸ ਵਿੱਚ ਉਹਨਾਂ ਮਹਾਨ ਆਗੂਆਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਇਹ ਸ਼ੋਕ ਮਤਾ ਪੇਸ਼ ਕਰ ਰਹੇ ਹਾਂ, ਜੋ ਸਾਡੀ ਖੱਬੇ ਪੱਖੀ ਲਹਿਰ ਨਾਲ ਜੁੜ ਕੇ ਮਜ਼ਦੂਰ, ਕਿਸਾਨਾਂ, ਨੌਜਵਾਨਾਂ ਅਤੇ ਮਿਹਨਤਕਸ਼ ਲੋਕਾਂ ਦੀ ਬਿਹਤਰੀ ਲਈ ਉਹਨਾਂ ਦੇ ਹਿੱਤਾਂ ਵਿੱਚ ਕੰਮ ਕਰਦੇ ਸਨ, ਪਰ ਹੁਣ ਉਹ ਸਾਡੇ ਵਿਛੋੜੇ ਦੇ ਗਏ ਹਨ। ਇਹਨਾਂ ਵਿੱਚ ਹਨ ਵਿਦਿਆਰਥੀ ਅਤੇ ਨੌਜਵਾਨ ਸਾਬਕਾ ਆਗੂ, ਸਾਬਕਾ ਰਾਜ ਸਭਾ ਦੇ ਮੈਂਬਰ ਕਾਮਰੇਡ ਸੀਤਾਰਾਮ ਯੇਚੁਰੀ, DYFI ਸਥਾਪਨਾ ਕਰਨ ਵਾਲੇ ਪ੍ਰਮੁੱਖ ਆਗੂਆਂ ਵਿੱਚੋਂ ਇੱਕ ਸਨ ਅਤੇ ਪੱਛਮੀ ਬੰਗਾਲ ਦੇ ਸਾਬਕਾ ਮੁੱਖ ਮੰਤਰੀ ਕਾਮਰੇਡ ਬੁੱਧਦੇਵ ਭੱਟਾਚਾਰੀਆ, ਲੋਕ ਸਭਾ ਹਲਕਾ ਫਿਲੌਰ ਦੇ ਸਾਬਕਾ MP master Bhagat Ram, comrade Ram Murthy ji, comrade Gurdev ji Lasara, comrade Sukhdev Singh Debi, comrade Jagir Ram Guraya, master Shri Ram Badala, comrade Dayal Singh Dhanda, comrade Bhupinder Singh Jajja Kalan, Baba ਬੇਅੰਤ ਸਿੰਘ, ਕਾਮਰੇਡ ਮਲਕੀਤ ਸਿੰਘ ਭੋਈਪੁਰੀ, ਕਾਮਰੇਡ ਗੁਰਮੇਲ ਰਾਮ, ਲਖਨਪਾਲ ਅਤੇ ਹੋਰ ਵੀ ਸਾਥੀ ਜੋ ਸਾਨੂੰ ਸਦੀਵੀ ਵਿਛੋੜਾ ਦੇ ਗਏ ਹਨ, ਉਹਨਾਂ ਸਾਰਿਆਂ ਦੀ ਯਾਦ ਵਿੱਚ ਜੁੜਦੇ ਹਨ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਨ। ਇਨਕਲਾਬ ਜ਼ਿੰਦਾਬਾਦ। ਵਿੱਚ ਖੜੇ ਹੋਣ ਲਈ ਬੇਨਤੀ ਕਰਦੇ ਹਾਂ।
ਵਾਰੀ ਜਾਂ ਮੌਤ ਹੋ ਗਈ, ਬਾਅਦ ਚ ਉਹਨਾਂ ਦਾ ਮੁੰਡਾ ਹੀ ਟੀਕਾ ਲਾ ਕੇ ਦੂਸਰੇ ਘਰ ਜਾ ਕੇ ਪੈ ਗਿਆ, ਉਹਨੂੰ ਮਰੇ ਨੂੰ ਬਾਹਰ ਕੱਢਿਆ। ਐਦਾਂ ਬਹੁਤ ਸਾਰੀਆਂ ਘਟਨਾਵਾਂ, ਖਬਰਾਂ ਜਿਹੜੀਆਂ ਅਖਬਾਰਾਂ ਦਾ, ਸੋਸ਼ਲ ਮੀਡੀਆ ਦਾ ਹਿੱਸਾ ਨਹੀਂ ਬਣ, ਜਿਹੜੀਆਂ ਐਕਸੀਡੈਂਟ ਨਾਲ ਮੌਤਾਂ ਹੁੰਦੀਆਂ, ਜਿਹੜੀਆਂ ਨਸ਼ਿਆਂ ਨਾਲ ਮੌਤਾਂ ਹੁੰਦੀਆਂ, ਜਿਹੜੀਆਂ ਲੁੱਟਾਂ ਖੋਹਾਂ ਨਾਲ ਮੌਤਾਂ ਹੁੰਦੀਆਂ, ਇਹਨਾਂ ਦੀ ਜ਼ਿੰਮੇਵਾਰ ਸਰਕਾਰ ਹੁੰਦੀ। ਪਰ ਜਦੋਂ ਆਪਣਾ ਕੋਈ ਇਦਾਂ ਦਾ ਸਾਰੀ ਅਫਰਾ ਤਫਰੀ ਸੂਬੇ ਦੇ ਵਿੱਚ ਮਚੀ ਹੋਵੇ, ਉਹਦੇ ਲਈ ਸਾਰੀ ਜ਼ਿੰਮੇਵਾਰੀ, ਉਹਦੇ ਲਈ ਕ੍ਰਾਈਮ ਦੇ ਲਈ ਸਰਕਾਰਾਂ ਜ਼ਿੰਮੇਵਾਰ ਆ। ਸੋ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਬਹੁਤ ਸਾਰੀ ਬੇਰੁਜ਼ਗਾਰੀ ਆ, ਮਾਰ ਝੱਲ ਰਹੇ ਆ, ਵਿਦੇਸ਼ਾਂ ਵੱਲ ਨੂੰ ਜਾ ਰਹੇ ਆ ਤੇ ਉਹਦੇ ਵਿੱਚ ਵੀ ਠੱਗ ਏਜੰਟ ਜਿਹੜੇ ਆ ਉਹਨਾਂ ਨੂੰ ਠੱਗੀਆਂ ਮਾਰ ਰਹੇ ਆ। ਅੱਜ ਪ੍ਰਧਾਨਗੀ ਮੰਡਲ, ਡੈਲੀਗੇਟ ਸਾਥੀਓ, ਦਰਸ਼ਕ ਸਾਥੀਓ, ਭਰਾਤਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ, ਅੱਜ ਆਪਾਂ ਭਾਰਤ ਦੀ ਜਨਵਾਦੀ ਨੌਜਵਾਨ ਸਭਾ DYFI, ਜਿਹੜੀ ਕਿ 1, 2, 3 ਨਵੰਬਰ 1980 ਚ ਬਣੀ ਸੀ ਤੇ ਉਦੋਂ ਪਹਿਲਾਂ ਆਪਣੇ ਜ਼ਿਲ੍ਹਾ ਜਲੰਧਰ ਦੇ ਵਿੱਚ 1968 ਦੇ ਵਿੱਚ ਨੌਜਵਾਨ ਸਭਾ ਜਲੰਧਰ ਕਪੂਰਥਲਾ ਬਣੀ ਸੀ। 1968 ਤੋਂ ਬਾਅਦ 1976 ਦੇ ਵਿੱਚ ਸਾਰੇ ਜ਼ਿਲ੍ਹਿਆਂ ਦੀਆਂ ਜਥੇਬੰਦੀਆਂ ਮਿਲਾ ਕੇ ਨੌਜਵਾਨ ਸਭਾ ਪੰਜਾਬ ਬਣੀ ਸੀ ਤੇ ਇਸ ਤੋਂ ਬਾਅਦ ਨੌਜਵਾਨ ਸਭਾ ਪੰਜਾਬ ਤੇ ਬਾਕੀ ਸਾਰੇ ਸੂਬਿਆਂ ਦੀਆਂ ਜਥੇਬੰਦੀਆਂ, ਜਿੱਦਾਂ ਦੱਸਿਆ ਵੀ ਸਾਥੀ ਬੁੱਧਦੇਵ ਭੱਟਾਚਾਰੀਆ ਜੀ ਦਾ ਨਾਮ ਲਿਆ ਵਾ ਕਿ ਉਹ ਪੱਛਮੀ ਬੰਗਾਲ ਦੇ ਮੁੱਖ ਮੰਤਰੀ ਰਹੇ ਆ ਲੰਬਾ ਸਮਾਂ ਤੇ ਡੈਮੋਕ੍ਰੈਟਿਕ ਯੂਥ ਫੈਡਰੇਸ਼ਨ ਪੱਛਮੀ ਬੰਗਾਲ ਦੇ ਉਹ ਜਨਰਲ ਸੈਕਟਰੀ ਵੀ ਰਹੇ ਆ। ਇਹਨਾਂ ਸਾਰਿਆਂ ਸੂਬਿਆਂ ਦੇ ਵਿੱਚ ਪੱਛਮੀ ਬੰਗਾਲ, ਕੇਰਲਾ, ਤ੍ਰਿਪੁਰਾ, ਤਾਮਿਲਨਾਡੂ, ਆਂਧਰਾ ਪ੍ਰਦੇਸ਼, ਬਿਹਾਰ, ਯੂਪੀ, ਰਾਜਸਥਾਨ, ਪੰਜਾਬ, ਇਹਨਾਂ ਸਾਰਿਆਂ ਜਥੇਬੰਦੀਆਂ ਨੂੰ ਮਿਲਾ ਕੇ 1, 2, 3 ਨਵੰਬਰ 1980 ਦੇ ਵਿੱਚ ਆਲ ਇੰਡੀਆ ਲੈਵਲ ਦਾ ਸੰਗਠਨ ਭਾਰਤ ਦੀ ਜਨਵਾਦੀ ਨੌਜਵਾਨ ਸਭਾ, Democratic Youth Federation of India ਬਣਾਈ ਗਈ।
ਤੇ ਉਹਦੇ ਵਿੱਚ ਇੱਕ ਪ੍ਰੋਗਰਾਮ ਤੈਅ ਕੀਤਾ ਗਿਆ, ਜਿਹੜਾ ਸਮੇਂ-ਸਮੇਂ ਤੇ ਅਪਡੇਟ ਵੀ ਕੀਤਾ ਤੇ ਕੁਝ ਮੰਗਾਂ ਜਿਹੜੀਆਂ ਉਹ ਮੰਗਾਂ ਦੀ ਨਿਸ਼ਾਨਦੇਹੀ ਕੀਤੀ ਕਿ ਭਾਰਤ ਦੇ ਨੌਜਵਾਨਾਂ ਨੂੰ ਆਜ਼ਾਦੀ ਤੋਂ ਬਾਅਦ ਕੀ ਹਾਸਲ ਹੋਇਆ। ਤੇ ਉਹਦੇ ਵਿੱਚ ਉਸ ਸਮੇਂ ਸਭ ਤੋਂ ਮੌਲਿਕ ਮੰਗ ਜਿਹੜੀ ਆ ਉਹ ਇਹ ਕੀਤੀ ਗਈ ਤੈਅ ਕਿ ਸਭ ਨੂੰ ਵਿੱਦਿਆ ਤੇ ਸਭ ਨੂੰ ਰੁਜ਼ਗਾਰ ਦਾ ਹੱਕ ਸੰਵਿਧਾਨ ਦੇ ਮੌਲਿਕ ਹੱਕਾਂ ਦੇ ਵਿੱਚ ਸ਼ਾਮਲ ਕਰਵਾਉਣ ਲਈ DYFI ਆਲ ਇੰਡੀਆ ਲੈਵਲ ਤੇ ਨੌਜਵਾਨਾਂ ਨੂੰ ਸੰਗਠਿਤ ਕਰੂਗੀ, ਨੌਜਵਾਨਾਂ ਨੂੰ ਜਥੇਬੰਦ ਕਰਕੇ ਸਮੇਂ ਦੀਆਂ ਸਰਕਾਰਾਂ ਤੇ ਦਬਾਅ ਪਾ ਕੇ ਕਾਨੂੰਨ ਬਣਾਉਣ ਦਾ ਯਤਨ ਕਰੂਗੀ। ਕਮੇਟੀ ਸੀ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਜਿਹੜੀ ਨਵੀਂ ਜ਼ਿਲ੍ਹਾ ਕਮੇਟੀ, 21 ਮੈਂਬਰਾਂ ਦੀ ਨਵੀਂ ਜ਼ਿਲ੍ਹਾ ਕਮੇਟੀ ਹੋਊਗੀ, ਜਿਹਦੇ ਵਿੱਚ ਕਮਲਜੀਤ ਸਿੰਘ ਫਿਲੌਰ, ਸੁਖਵੀਰ ਸਿੰਘ ਢੰਡਾ, ਸਨੀ ਮਾਹੂਵਾਲ, ਸੋਢੀ ਹੰਸ, ਅਵਤਾਰ ਸਿੰਘ ਡਵਾਣਾ ਲੋਹੀਆਂ ਖਾਸ, ਜਗਜੀਤ ਸਿੰਘ ਜੱਗਾ ਕਾਕੜ ਕਲਾਂ, ਅਸ਼ੋਕ ਕੁਮਾਰ ਜੱਗੋਪੁਰ ਖੁਰਦ, ਜੋਰਾਵਰ ਸਿੰਘ, ਪਵਨ ਕੁਮਾਰ ਸੰਗੋਵਾਲ ਫਿਲੌਰ। ਇੱਕ ਸੀਟ ਫਗਵਾੜਾ ਲਈ ਖਾਲੀ ਰੱਖੀ ਗਈ ਆ, ਦੋ ਸੀਟਾਂ ਜਲੰਧਰ ਲਈ ਖਾਲੀ ਰੱਖੀਆਂ ਗਈਆਂ ਤੇ ਮਨਜੀਤ ਕੁਮਾਰ ਭੱਟੀ ਲੋਹੀਆਂ ਖਾਸ, ਤਿੰਨ ਸੀਟਾਂ ਆਪਾਂ ਲੜਕੀਆਂ ਲਈ ਖਾਲੀ ਰੱਖੀਆਂ ਵਾ ਤੇ ਪਰਵਿੰਦਰ ਕੁਮਾਰ, ਤਰਸੇਮ ਨਾਥ ਤੇ ਰਾਮਪਾਲ, ਇਹ ਆਪਣੀ ਜ਼ਿਲ੍ਹਾ ਕਮੇਟੀ ਦੇ ਜਿਹੜੇ ਮੈਂਬਰ ਹੋਣਗੇ। ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਥੀ ਜੀ, 2 ਮਿੰਟ ਲਈ ਆਪਾਂ ਸਾਈਡ ਤੇ ਮੀਟਿੰਗ ਕਰਨੀ ਆ, ਉਹਦੇ ਵਿੱਚ ਅੱਜ ਭਾਰਤ ਦੀ ਜਨਵਾਦੀ ਨੌਜਵਾਨ ਸਭਾ DYFI ਦੀ 29ਵੀਂ ਜ਼ਿਲ੍ਹਾ ਕਾਨਫਰੰਸ ਫਿਲੌਰ ਸ਼ਹਿਰ ਦੇ ਵਿੱਚ ਹੋਈ। ਇਸ ਕਾਨਫਰੰਸ ਦੇ ਵਿੱਚ ਪਹੁੰਚਣ ਤੇ ਸਾਰੇ ਜ਼ਿਲ੍ਹੇ ਭਰ ਦੇ ਡੈਲੀਗੇਟਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਵੱਖ-ਵੱਖ ਤਹਿਸੀਲਾਂ, ਪਿੰਡਾਂ, ਸ਼ਹਿਰਾਂ ਤੋਂ ਆਏ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਇਹ ਕਾਨਫਰੰਸ ਹਰ 3 ਸਾਲ ਬਾਅਦ ਕੀਤੀ ਜਾਂਦੀ ਆ। ਪਿਛਲੇ 3 ਸਾਲਾਂ ਦਾ ਲੇਖਾ ਜੋਖਾ ਕਰਨ ਉਪਰੰਤ ਨਵੇਂ ਕੰਮ ਕੀ ਏਜੰਡੇ ਕੱਢੇ ਗਏ, ਉਹਨਾਂ ਤੇ ਵਿਚਾਰ ਵਟਾਂਦਰਾ ਕਰਨਾ ਹੁੰਦਾ। ਵਿਚਾਰ ਵਟਾਂਦਰਾ ਕਰਨ ਉਪਰੰਤ ਜਿਹੜੀ ਨਵੀਂ ਜ਼ਿਲ੍ਹਾ ਕਮੇਟੀ ਦੀ ਚੋਣ ਕੀਤੀ ਗਈ, ਜਿਹਦੇ ਵਿੱਚ ਸੁਖਵੀਰ ਸਿੰਘ ਢੰਡਾ ਪ੍ਰਧਾਨ, ਕਮਲਜੀਤ ਫਿਲੌਰ ਸੈਕਟਰੀ ਤੇ ਸਾਥੀ ਸਨੀ ਮਾਹੂਵਾਲ ਖਜ਼ਾਨਚੀ ਚੁਣੇ ਗਏ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਆ 21 ਮੈਂਬਰਾਂ ਦੀ ਇੱਕ ਕਮੇਟੀ ਚੁਣੀ ਗਈ ਆ। ਤੇ ਹੁਣ ਸਾਡੀ 1 ਜੂਨ ਨੂੰ ਪੰਜਾਬ ਦੀ ਸੂਬਾ ਕਾਨਫਰੰਸ, 17ਵੀਂ ਸੂਬਾ ਕਾਨਫਰੰਸ ਪੰਜਾਬ ਦੇ ਰਾਏਕੋਟ ਸ਼ਹਿਰ ਦੇ ਵਿੱਚ ਹੋ ਰਹੀ ਆ। ਉਸ ਮੌਕੇ ਅਸੀਂ ਪੰਜਾਬ ਦੇ ਵਿੱਚ ਜਥੇਬੰਦੀ ਦੇ ਕੰਮਾਂ ਕਾਰਾਂ ਦਾ ਲੇਖਾ ਜੋਖਾ ਕਰਾਂਗੇ ਤੇ ਅਗਲੇ 3 ਸਾਲ ਬਾਅਦ ਜਥੇਬੰਦੀ ਨੇ ਪੰਜਾਬ ਦੇ ਨੌਜਵਾਨਾਂ ਨੂੰ, ਉਹਨਾਂ ਦੀਆਂ ਮੰਗਾਂ ਨੂੰ, ਰੁਜ਼ਗਾਰ ਦੇ ਸੰਬੰਧ 'ਚ, ਵਿੱਦਿਆ ਦੇ ਸੰਬੰਧ 'ਚ ਤੇ ਨਸ਼ਿਆਂ ਦੇ ਤੋਂ ਦੂਰ ਕਰਨ ਦੇ ਲਈ ਕਿਹੜੇ ਉਪਰਾਲੇ ਕੀਤੇ ਜਾਣੇ, ਉਹਦੇ ਤੇ ਵਿਚਾਰ ਵਟਾਂਦਰਾ ਕਰਾਂਗੇ ਤੇ ਨਵੀਂ ਸੂਬਾ ਕਮੇਟੀ ਦੀ ਚੋਣ ਕੀਤੀ ਜਾਊਗੀ 1 ਜੂਨ ਨੂੰ ਲੁਧਿਆਣੇ ਦੇ ਰਾਏਕੋਟ ਸ਼ਹਿਰ ਦੇ ਵਿੱਚ।